ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ ਰਾਜ ਸੰਧੂ ਫਾਰਮਿੰਗ ਦੇ ਵਿੱਚ। ਸੋ ਦੋਸਤੋ, ਇੱਕ ਕੋਈ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਪਸ਼ੂਆਂ ਦਾ ਦੁੱਧ ਵਧਾਉਣ ਦੇ ਇੱਕ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ, ਬਹੁਤ ਸਪੋਰਟ ਕੀਤੀ ਆ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਨੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਦੋਸਤੋ ਇੱਕ ਅਹਿਮ ਫਾਰਮੂਲਾ ਆਪਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਬਹੁਤ ਵੀਰ ਦੋਸਤੋ ਜਿਹੜੇ ਹੈਗੇ ਨੇ, ਇੱਕ ਮੁਸ਼ਕਲ ਫੇਸ ਕਰਨੀ ਪੈਂਦੀ ਹੈ ਪਸ਼ੂ ਪਾਲਕ ਵੀਰਾਂ ਨੂੰ, ਪਸ਼ੂ ਹੀਟ ਦੇ ਵਿੱਚ ਨਾ ਆਉਣਾ। ਸੋ ਦੋਸਤੋ ਅੱਜ ਮੈਂ ਤੁਹਾਨੂੰ ਤਿੰਨ ਫਾਰਮੂਲੇ ਦੱਸੂੰਗਾ। ਤਿੰਨ ਫਾਰਮੂਲੇ ਦੋਸਤੋ, ਜਿਹੜਾ ਫਾਰਮੂਲਾ ਦੋਸਤੋ ਤੁਹਾਨੂੰ ਚੰਗਾ ਲੱਗੇ, ਜਿਹੜਾ ਤੁਹਾਨੂੰ ਫਾਰਮੂਲਾ ਈਜ਼ੀ ਲੱਗੇ, ਸ਼ਾਰਟ ਲੱਗੇ, ਤੁਸੀਂ ਉਸ ਫਾਰਮੂਲੇ ਦੀ ਵਰਤੋਂ ਦੇ ਨਾਲ ਆਪਣੀਆਂ ਮੱਝਾਂ ਨੂੰ, ਗਾਵਾਂ ਨੂੰ, ਝੋਟੀਆਂ ਨੂੰ ਹੀਟ ਦੇ ਵਿੱਚ ਲੈ ਕੇ ਆ ਸਕਦੇ ਹੋ। ਸੋ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਪਹਿਲੀ ਵਾਰ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈਗੀ ਹੈ ਚੈਨਲ ਆਪਣੇ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਪਸ਼ੂ ਹੀਟ ਦੇ ਵਿੱਚ ਨਾ ਆਉਣਾ ਕਾਰਨ ਕਈ ਹੋ ਸਕਦੇ ਨੇ। ਇੱਕ ਜਿਹੜਾ ਦੋ ਕਾਰਨ ਦੋਸਤੋ ਮੈਂ ਤੁਹਾਡੇ ਨਾਲ ਜਿਹੜੇ ਸ਼ੇਅਰ ਕਰੂੰਗਾ। ਇੱਕ ਦੋਸਤੋ ਮੇਨ ਜਿਹੜਾ ਕਾਰਨ ਹੁੰਦਾ ਹੈ ਪਸ਼ੂ ਦਾ ਜਿਹੜਾ ਦੋਸਤੋ ਵਜਨ ਪੂਰਾ ਨਾ ਹੋਣਾ। ਜੇਕਰ ਦੋਸਤੋ ਆਪਾਂ ਮੱਝਾਂ ਦੇ ਵਿੱਚ ਗੱਲ ਕਰੀਏ ਤਾਂ ਮੱਝਾਂ ਦੇ ਵਿੱਚ ਤਿੰਨ ਕੁਇੰਟਲ ਵਜਨ ਜਿਹੜਾ ਹੋਣਾ ਬਹੁਤ ਜ਼ਿਆਦਾ ਲਾਜ਼ਮੀ ਹੈ। ਜੇਕਰ ਤੁਹਾਡੀ ਮੱਝ ਝੋਟੀ ਤਿੰਨ ਕੁਇੰਟਲ ਤੋਂ ਦੋਸਤੋ ਘੱਟ ਆ ਤਾਂ ਉਹ ਹੀਟ ਦੇ ਵਿੱਚ ਆਉਣ ਨਾ ਆਉਣ ਦੀ ਇੱਕ ਸਮੱਸਿਆ ਹੋ ਸਕਦੀ ਹੈ। ਤੇ ਗਾਵਾਂ ਦੇ ਵਿੱਚ ਦੋਸਤੋ ਢਾਈ ਕੁਇੰਟਲ ਦਾ ਵਜਨ ਹੋਣਾ ਬਹੁਤ ਜ਼ਿਆਦਾ ਲਾਜ਼ਮੀ ਆ। ਸੋ ਜੇਕਰ ਤੁਹਾਡਾ ਪਸ਼ੂ ਆ ਦੋਸਤੋ ਮੱਝਾਂ ਦੇ ਵਿੱਚ ਤਿੰਨ ਕੁਇੰਟਲ ਹੋਵੇਗਾ ਵਜਨ ਤਾਂ ਉਹ ਹੀਟ ਵਿੱਚ ਵੀ ਬਿਲਕੁਲ ਈਜ਼ੀ ਆ ਜਾਏਗਾ, ਸੌਖਾ ਆ ਜਾਏਗਾ। ਦੂਜੇ ਨੰਬਰ ਤੇ ਦੋਸਤੋ ਮਿਨਰਲ ਅਤੇ ਵਿਟਾਮਿਨਸ ਦੀ ਜਿਹੜੀ ਘਾਟ ਹੋਣ ਦੇ ਕਰਕੇ ਵੀ ਜਿਹੜਾ ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦਾਗਾ। ਮੈਂ ਦੋਸਤੋ ਅੱਜ ਤੁਹਾਨੂੰ ਤਿੰਨ ਫਾਰਮੂਲੇ ਦੱਸੂੰਗਾ। ਤਿੰਨੇ ਫਾਰਮੂਲੇ ਦੋਸਤੋ ਬਹੁਤ ਵਧੀਆ ਨੇ, ਕਾਰਗਰ ਫਾਰਮੂਲੇ ਆ। ਤੁਹਾਡਾ ਪਸ਼ੂ ਹੈ ਜਿਹੜਾ ਦੋਸਤੋ ਹੰਡਰਡ ਪਰਸੈਂਟ ਸ਼ੋਰ ਆ, ਇਹਨਾਂ ਚੋਂ ਇੱਕ ਫਾਰਮੂਲੇ ਦੀ ਵੀ ਤੁਸੀਂ ਵਰਤੋਂ ਕਰ ਲਈ ਤਾਂ ਤੁਹਾਡਾ ਪਸ਼ੂ ਜਿਹੜਾ ਹੀਟ ਪ੍ਰੋਪਰ ਆਵੇਗਾ। ਅੱਜ ਦੋਸਤੋ ਕਾਰਨ ਇਹ ਬਣ ਗਿਆ ਵੀ ਪਹਿਲਾਂ ਜਿਹੜੀ ਹੀਟ ਸੀਗੀ ਉਹ ਸਾਇਲੈਂਟ ਹੀਟ ਨਹੀਂ ਸੀ ਹੁੰਦੀ, ਪਸ਼ੂ ਅੜੰਬ ਅੜੰਬਦਾ ਸੀ, ਅੜਿੰਗਦਾ ਸੀਗਾ। ਨਾਰਮਲੀ ਹਰ ਇੱਕ ਨੂੰ ਪਤਾ ਲੱਗ ਜਾਂਦਾ ਸੀ ਵੀ ਉਹਨਾਂ ਦਾ ਪਸ਼ੂ ਹੀਟ ਦੇ ਵਿੱਚ ਆ। ਅੱਜ ਦੋਸਤੋ ਸਾਇਲੈਂਟ ਹੀਟ ਪਸ਼ੂਆਂ ਦੇ ਵਿੱਚ ਆ ਰਹੀ ਆ, ਬਿਲਕੁਲ ਪਤਾ ਨਹੀਂ ਤੁਹਾਨੂੰ ਲੱਗੇਗਾ, ਪਸ਼ੂ ਤਾਰਾਂ ਕਰੇਗਾ, ਕਈ ਵਾਰ ਮਿਸ ਹੋ ਜਾਂਦੀਆਂ ਨੇ, ਹੀਟ ਮਿਸ ਹੋ ਜਾਂਦੀ ਆ। ਸੋ ਇੱਕ ਦੋਸਤੋ ਵੱਡਾ ਕਾਰਨ ਹੈ, ਜੇਕਰ ਆਪਣਾ ਪਸ਼ੂ ਗੱਭਣ ਨਹੀਂ ਹੁੰਦਾਗਾ ਤੇ ਦੋਸਤੋ ਆਪਾਂ ਨੂੰ ਬਹੁਤ ਜ਼ਿਆਦਾ ਹਾਨੀ ਹੁੰਦੀ ਆ, ਕੌਡੀਓਂ ਖੋਟਾ ਆਪਣਾ ਪਸ਼ੂ ਹੋ ਜਾਂਦਾ, ਆਪਾਂ ਨੂੰ ਉਹ ਲਾਪੂ ਮਾਲ ਨੂੰ ਚਾਹੇ ਕੱਟੇ ਚੱਕਣ ਵਾਲੇ ਜਿਹੜੇ ਮੇਰੇ ਵੀਰ ਹੁੰਦੇ ਨੇ ਉਹਨਾਂ ਦਾ ਆਪਣਾ ਕਾਰੋਬਾਰ ਆ, ਉਹਨਾਂ ਨੂੰ ਪਸ਼ੂ ਜਿਹੜਾ ਦੇਣਾ ਪੈਂਦਾ। ਸੋ ਦੋਸਤੋ ਤੁਹਾਡਾ ਪਸ਼ੂ ਹੀਟ ਦੇ ਵਿੱਚ ਆਵੇ, ਗੱਭਣ ਹੋਵੇ, ਠਹਿਰੇ ਗੱਭਣ, ਉਹਦੇ ਲਈ ਜਿਹੜੇ ਆਪਾਂ ਤਿੰਨ ਫਾਰਮੂਲੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਨੰਬਰ ਇੱਕ ਤੇ ਜਿਹੜਾ ਫਾਰਮੂਲਾ ਦੋਸਤੋ ਹੈਗਾ, ਬਹੁਤੇ ਵੀਰ ਜਾਣੂ ਨੇ, ਪਰ ਜਿਹੜੇ ਮੇਰੇ ਕਿਸਾਨ ਵੀਰ ਨਹੀਂ ਜਾਣਦੇ ਉਸ ਫਾਰਮੂਲੇ ਬਾਰੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਜੋ ਦੋਸਤੋ ਪਹਿਲੇ ਫਾਰਮੂਲਾ ਆਪਾਂ ਸ਼ੁਰੂ ਕਰਨ ਜਾ ਰਹੇ ਆ, ਆ ਤੁਸੀਂ ਜੈਫਲ ਲੈਣਾ ਹੈਗਾ ਦੋਸਤੋ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਕੇ ਕੋਲੋਂ ਦਿਖਾ ਦਈਏ।
ਜੈਫਲ ਦੋਸਤੋ ਆਪਾਂ ਲਵਾਂਗੇ। ਆ ਤੁਸੀਂ ਦੇਖ ਰਹੇ ਹੋ, ਆਹ ਜੈਫਲ ਆ ਦੋਸਤੋ। ਇਹ ਬਿਲਕੁਲ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਕਰਿਆਨੇ ਤੋਂ ਮਿਲ ਜੂਗਾ, ਪੰਸਾਰੀ ਤੋਂ ਮਿਲ ਜੇਗਾ। ਵਧੀਆ ਜਿਹੜਾ ਤੁਹਾਨੂੰ ਜੈਫਲ ਆ ਦੋਸਤੋ ਪੰਸਾਰੀ ਤੋਂ ਮਿਲ ਜੇਗਾ। ਕੋਸਟ ਜਿਹੜੀ ਇੱਕ ਦੀ ਹੈਗੀ ਆ ਦਸ ਕੁ ਰੁਪਈਏ ਜਿਹੜੀ ਕੋਸਟ ਹੁੰਦੀ ਆ। ਇਹ ਤੁਹਾਨੂੰ ਇਹ ਤੁਸੀਂ ਜਿਹੜੇ ਦੋਸਤੋ ਤਿੰਨ ਲੈਣੇ ਹੈਗੇ ਆ, ਤਿੰਨ ਲੈਣੇ ਆ ਦੋਸਤੋ ਜੈਫਲ। ਇੱਕ ਜੈਫਲ ਆਪਾਂ ਡੇਲੀ ਦੇਣਾ ਹੈ। ਇਸ ਤਰ੍ਹਾਂ ਕਰਕੇ ਤਵੇ ਤੇ ਆਪਾਂ ਭੁੰਨ ਸਕਦੇ ਹਾਂ, ਚਾਹੇ ਆਪਾਂ ਕਿਸੇ ਚੀਜ਼ ਨਾਲ ਫੜ ਕੇ, ਜਿਹੜਾ ਦੋਸਤੋ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਇੱਕ ਸਾਈਡ ਦੇ ਉੱਪਰ, ਇਸ ਤਰ੍ਹਾਂ ਜਿਹੜਾ ਉਹਨੂੰ ਮਾੜਾ ਮਾੜਾ ਭੁੰਨ ਲੈਣਾ ਦੋਸਤੋ। ਇਸ ਨੂੰ ਬਿਲਕੁਲ ਸਾੜਨਾ ਨਹੀਂ ਹੈਗਾ ਗਾ, ਬਿਲਕੁਲ ਇਹਨੂੰ ਕਾਲਾ ਨਹੀਂ ਕਰਨਾ, ਸਾੜਨਾ ਨਹੀਂਗਾ, ਕਿਉਂਕਿ ਇਹਦੇ ਵਿੱਚ ਦੋਸਤੋ ਇੱਕ ਤੇਲ ਹੁੰਦਾ, ਆਇਲੀ ਪਦਾਰਥ ਹੁੰਦਾ। ਉਹ ਜਦੋਂ ਬਿਲਕੁਲ ਮੱਚ ਗਿਆ ਦੋਸਤੋ ਤੇ ਉਹ ਜਿਹੜਾ ਅਸਰ ਨਹੀਂ ਕਰੇਗਾ। ਠੀਕ ਆ ਜੀ। ਇਹ ਤਿੰਨ ਕੁਆਂਟੀਟੀ ਲੈਣੀ ਆ, ਤਿੰਨ ਦਿਨ ਦੇਣੇ ਆ, ਇੱਕ ਰੋਜ਼ ਦੇਣਾ, ਦੂਜੇ ਦਿਨ ਦੇਣਾ, ਤੀਜੇ ਦਿਨ ਦੇਣਾ। ਤਿੰਨ ਤੁਸੀਂ ਲੈਣੇ ਆ, ਤਿੰਨ ਦੀ ਮਾਤਰਾ ਲੈਣੀ ਆ। ਇਹ ਨਾਰਮਲੀ ਆ, ਇਹ ਪਕਾਉਣ ਤੋਂ ਬਾਅਦ ਮਾੜਾ ਜਿਹਾ ਇਹਨੂੰ ਭੁੰਨਣ ਤੋਂ ਬਾਅਦ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਹੋ ਜਾਏਗਾ। ਠੀਕ ਹੈ ਜੀ। ਤੇ ਦੇਣਾ ਕਦੋਂ ਹੈਗਾ ਦੋਸਤੋ? ਦੇਣਾ ਤਕਰੀਬਨ ਦੋਸਤੋ ਤੁਸੀਂ ਕਿਸੇ ਟਾਈਮ ਵੀ ਦੇ ਸਕਦੇ ਹੋ, ਸ਼ਾਮ ਨੂੰ, ਸਵੇਰੇ, ਜਦੋਂ ਮਰਜ਼ੀ ਦੇ ਸਕਦੇ ਹੋ, ਪੇੜੇ ਦੇ ਵਿੱਚ ਦੇ ਸਕਦੇ ਹੋ। ਇੱਕ ਨੋਟ ਜ਼ਰੂਰ ਮੇਰਾ ਵੀਰ ਗੱਲ ਕਰ ਲਿਓ, ਇਹਨੂੰ ਜਿਹੜਾ ਦੋਸਤੋ ਤੁਸੀਂ ਆਟੇ ਦੇ ਪੇੜੇ ਦੇ ਵਿੱਚ ਦੇਣਾ ਹੈਗਾ, ਵਿੱਚ ਇਸ ਨੂੰ ਰੱਖ ਕੇ ਪੇੜਾ ਪੇੜੇ ਉੱਪਰ ਜਿਹੜਾ ਦੋਸਤੋ ਤੁਸੀਂ ਗੁੜ ਲਗਾ ਸਕਦੇ ਹੋ। ਗੁੜ ਬਿਲਕੁਲ ਬਰੀਕ ਪੀਸ ਕੇ ਉੱਪਰ ਗੁੜ ਲਗਾ ਕੇ ਪਸ਼ੂ ਆਪਣੇ ਨੂੰ ਦੇ ਸਕਦੇ ਹੋ। ਬਿਲਕੁਲ ਈਜ਼ੀ ਸੌਖੇ ਤਰੀਕੇ ਨਾਲ ਤੁਹਾਡਾ ਪਸ਼ੂ ਜਿਹੜਾ ਇਸ ਨੂੰ ਖਾ ਲਵੇਗਾ। ਤੇ ਸਿਰਫ ਤਿੰਨ ਦਿਨ ਦੇਣਾ ਦੋਸਤੋ, ਤਿੰਨ ਦਿਨ ਤੋਂ ਜ਼ਿਆਦਾ ਪਸ਼ੂ ਨੂੰ ਕਦੇ ਵੀ ਨਹੀਂ ਦੇਣਾ ਦੋਸਤੋ। ਤਸੀਰ ਇਸ ਦੀ ਬਹੁਤ ਜ਼ਿਆਦਾ ਗਰਮ ਹੁੰਦੀ ਆ, ਇਸ ਕਰਕੇ ਨਾਰਮਲੀ ਤਿੰਨ ਦਿਨ ਦੇਣਾ, ਇੱਕ ਪੀਸ ਇੱਕ ਦਿਨ ਦੇ ਵਿੱਚ ਦੇਣਾ, ਤਿੰਨ ਵਾਰੀ ਦੇਣਾ ਦੋਸਤੋ, ਤਿੰਨ ਦਿਨ ਲਗਾਤਾਰ। ਸੋ ਇਹ ਤਾਂ ਹੋ ਗਿਆ ਦੋਸਤੋ ਇੱਕ ਫਾਰਮੂਲਾ। ਉਸ ਤੋਂ ਬਾਅਦ ਦੋਸਤੋ ਦੂਜਾ ਫਾਰਮੂਲਾ ਆ ਜਾਂਦਾ ਹੈਗਾ ਆਪਣੇ ਕੋਲ, ਸਾਹਮਣੇ ਤੁਸੀਂ ਸਕਰੀਨ ਦੇ ਵਿੱਚ ਦੇਖ ਰਹੇ ਹੋ। ਗੁੜ ਹੈਗਾ ਦੋਸਤੋ, ਤਿਲ ਹੈਗੇ ਆ ਤੇ ਸਰੋਂ ਦਾ ਤੇਲ ਹੈਗਾ, ਮਸਟਰਡ ਆਇਲ ਹੈਗਾ ਦੋਸਤੋ। ਤੇ ਤਿਲ ਜਿਹੜੇ ਆ ਦੋਸਤੋ ਬਹੁਤੇ ਵੀਰ ਵਾਕਫ ਹੋਣਗੇ, ਤੇਲ ਦੀ ਜਿਹੜੀ ਸ਼ੇਪ ਹੈਗੀ ਆ, ਆਕਾਰ ਹੈਗਾ, ਤੁਹਾਨੂੰ ਪੰਸਾਰੀ ਤੋਂ ਤੇ ਨਾਰਮਲੀ ਕਰਿਆਨੇ ਸਟੋਰ ਤੋਂ ਵੀ ਮਿਲ ਸਕਦਾ। ਆ ਜਿਹੜਾ ਤਿਲ ਹੁੰਦੇ ਆ ਦੋਸਤੋ, ਚਿੱਟੇ ਤਿਲ ਆਪਾਂ ਕਹਿ ਲਓ, ਆਹ ਲਓ ਜੀ। ਤੇ ਗੁੜ ਦੀ ਹੁੰਦੀ ਮਾਤਰਾ, ਇਹ ਜਿਹੜੀ ਮਾਤਰਾ ਹੈਗੀ ਹੈ ਕਿਸਾਨ ਵੀਰੋ, ਇਹ ਦੂਜੇ ਫਾਰਮੂਲੇ ਦੀ ਮੈਂ ਗੱਲ ਕਰਦਾ ਪਿਆ। ਪਹਿਲੇ ਨੰਬਰ ਤੇ ਤੁਸੀਂ ਜਿਹੜਾ ਸਰੋਂ ਦਾ ਆਇਲ ਹੈਗਾ ਦੋਸਤੋ ਸੌ ਐਮ ਐਲ ਲੈਣਾ ਹੈਗਾ, ਇਸ ਦੀ ਮਾਤਰਾ ਕੁਆਂਟੀਟੀ ਸੌ ਐਮ ਐਲ ਲੈਣਾ। ਉਸ ਤੋਂ ਬਾਅਦ ਤਿਲ ਆ ਜਾਂਦੇ ਆ ਦੋਸਤੋ, ਢਾਈ ਸੌ ਗ੍ਰਾਮ ਤਿਲ ਲੈਣੇ ਹੈਗੇ ਆ। ਉਸ ਤੋਂ ਬਾਅਦ ਦੋਸਤੋ ਗੁੜ ਆ ਜਾਂਦਾ, ਗੁੜ ਵੀ ਜਿਹੜਾ ਆਪਾਂ ਢਾਈ ਸੌ ਗ੍ਰਾਮ ਲੈਣਾ ਹੈਗਾ ਡੇਲੀ ਦਾ। ਇਹ ਦੋਸਤੋ ਇੱਕ ਦਿਨ ਦੀ ਖੁਰਾਕ ਬਣਦੀ ਆ ਤੇ ਪੰਜ ਦਿਨ ਲਗਾਤਾਰ ਤੁਸੀਂ ਦੇਣੀ ਆ। ਪੰਜ ਦਿਨ ਤੁਸੀਂ ਸੇਮ ਕੁਆਂਟੀਟੀ ਦੇ ਵਿੱਚ ਜਿਹੜੇ ਦੋਸਤੋ ਇਸ ਦੀ ਮਾਤਰਾ ਕੁਆਂਟੀਟੀ ਆ ਜਿੰਨੀ ਉਹ ਸੇਮ ਰੱਖਣੀ ਆ, ਪੰਜ ਦਿਨ ਲਗਾਤਾਰ ਯੂਜ਼ ਕਰਨਾ ਹੈਗਾ ਇਸ ਨੂੰ। ਠੀਕ ਹੈ ਜੀ। ਆਇਲ ਵੀ ਦੱਸਤਾ, ਤਿਲ ਆ ਗਿਆ, ਗੁੜ ਆ ਗਿਆ। ਇਹ ਪੰਜ ਦਿਨ ਦੋਸਤੋ ਤੁਸੀਂ ਲਗਾਤਾਰ ਦੇਣਾ ਆਪਣੇ ਪਸ਼ੂ ਨੂੰ ਤੇ ਪੰਜ ਦਿਨ ਤੋਂ ਦੋਸਤੋ ਤੁਸੀਂ ਜ਼ਿਆਦਾ ਨਹੀਂ ਦੇਣਾਗਾ, ਕਿਉਂਕਿ ਗੁੜ ਗੁੜ ਜਿਹੜਾ ਹੈਗਾ ਦੋਸਤੋ ਊਰਜਾ ਦਾ ਇੱਕ ਬਹੁਤ ਚੰਗਾ ਸਰੋਤ ਆ।
ਤੇ ਜਿਹੜੇ ਹਾਰਮੋਨਸ ਹੁੰਦੇ ਨੇ ਪਸ਼ੂ ਦੇ ਵਿੱਚ ਦੋਸਤੋ, ਹੀਟ ਨੂੰ ਲਿਆਉਣ ਦੇ ਵਿੱਚ ਉਸ ਨੂੰ ਕਾਫੀ ਜ਼ਿਆਦਾ ਜਨਰੇਟ ਕਰਦਾ। ਗੁੜ ਦੀ ਜਿਹੜੀ ਆ ਕਹਿ ਲਓ ਵੀ ਜਿਹੜੀ ਤਸੀਰ ਆ ਬਹੁਤ ਗਰਮ ਹੁੰਦੀ ਆ, ਇਸ ਕਰਕੇ ਤੁਸੀਂ ਪੰਜ ਦਿਨ ਹੀ ਦੇਣਾ ਹੈਗਾ। ਕੁਆਂਟੀਟੀ ਸੇਮ ਰਹੇਗੀ, ਕੁਆਂਟੀਟੀ ਬਿਲਕੁਲ ਸੇਮ ਹੀ ਤੁਸੀਂ ਦੇਣੀ ਹੈ ਪੰਜ ਦਿਨ ਲਗਾਤਾਰ। ਇਹ ਤਾਂ ਹੋ ਗਿਆ ਦੋਸਤੋ ਦੂਜਾ ਫਾਰਮੂਲਾ। ਇਸ ਤੋਂ ਬਾਅਦ ਦੋਸਤੋ ਤੀਜਾ ਫਾਰਮੂਲਾ ਜੇਕਰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਫੇਰ ਮੇਰੇ ਕੋਲੇ ਜ਼ਰੂਰ ਆ ਜੇ। ਆਹ ਗੁੜ ਹੈਗਾ ਦੋਸਤੋ, ਤਕਰੀਬਨ ਇੱਕ ਗੁੜ ਦੀ ਪੇਸੀ ਜਿਹੜੀ ਹੈਗੀ ਹੈ ਦੋਸਤੋ ਤਕਰੀਬਨ ਡੇਢ ਸੌ ਤੋਂ ਦੋ ਸੌ ਗ੍ਰਾਮ ਤੱਕ ਵੀ ਹੁੰਦੀ ਹੈ। ਸੋ ਤੁਸੀਂ ਜਿਹੜੀ ਇਹ ਪੇਸੀ ਹੈ ਦੋਸਤੋ ਡੇਲੀ ਦੀ ਇੱਕ ਦੇ ਦੇਣੀ ਹੈਗੀ ਆ ਡੇਢ ਤੋਂ ਦੋ ਸੌ ਗ੍ਰਾਮ ਦੀ ਮਾਤਰਾ ਦੇ ਵਿੱਚ, ਤੇ ਦਸ ਤੋਂ ਪੰਦਰਾਂ ਦਿਨ ਜਿਹੜਾ ਦੋਸਤੋ ਸਮਾਂ ਤੁਸੀਂ ਦੇਣੀ ਹੈਗੀ ਆ। ਦਸ ਤੋਂ ਪੰਦਰਾਂ ਦਿਨ ਤੁਸੀਂ ਲਗਾਤਾਰ ਦੇਣੀ ਆ, ਦਸ ਤੋਂ ਪੰਦਰਾਂ ਦਿਨ ਤੋਂ ਜ਼ਿਆਦਾ ਸਮਾਂ ਤੁਸੀਂ ਨਹੀਂ ਦੇਣਾਗਾ ਗੁੜ। ਇਸ ਕਰਕੇ ਤੁਸੀਂ ਇੱਕ ਢੇਲੀ ਜਿਹੜੀ ਹੈਗੀ ਆ ਡੇਢ ਸੌ ਡੇਢ ਸੌ ਤੋਂ ਲੈ ਕੇ ਦੋ ਸੌ ਗ੍ਰਾਮ, ਇਹ ਤੁਸੀਂ ਰੋਜ਼ ਦੀ ਇੱਕ ਦੇਣੀ ਆ ਤੇ ਦਸ ਤੋਂ ਪੰਦਰਾਂ ਦਿਨ ਦੇਣੀ ਆ। ਤੁਹਾਡਾ ਪਸ਼ੂ ਆ ਦੋਸਤੋ ਹੰਡਰਡ ਪਰਸੈਂਟ ਸ਼ੋਰ ਜਿਹੜਾ ਹੀਟ ਦੇ ਵਿੱਚ ਆਵੇਗਾ। ਇਹ ਸਨ ਦੋਸਤੋ ਤਿੰਨ ਫਾਰਮੂਲੇ। ਤਿੰਨੇ ਫਾਰਮੂਲੇ ਦੋਸਤੋ ਬਿਲਕੁਲ ਘਰੇਲੂ ਨੇ, ਇਹਨਾਂ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾਗਾ। ਮੈਡੀਕਲਾਂ ਦੇ ਉੱਪਰ ਦੋਸਤੋ ਭੱਜਣ ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਹੈਗੀ ਗੀ। ਇਹ ਤਿੰਨ ਫਾਰਮੂਲੇ ਦੇ ਵਿੱਚੋਂ ਦੋਸਤੋ ਕਿਸੇ ਨੂੰ ਵੀ ਤੁਸੀਂ ਅਪਣਾ ਸਕਦੇ ਹੋ, ਉਹ ਤੁਹਾਡੇ ਲਈ ਜਿਹੜਾ ਕਾਰਗਰ ਸਿੱਧ ਹੋਵੇਗਾ। ਜਿਹੜੇ ਮੇਰੇ ਵੀਰ ਛੋਟੇ ਪਸ਼ੂ ਨੂੰ, ਛੋਟੀਆਂ ਕੱਟੀਆਂ ਨੂੰ, ਗਾਵਾਂ ਨੂੰ ਬੜੇ ਸ਼ੌਂਕ ਨਾਲ ਸਾਂਭਦੇ ਆ ਤੇ ਵੱਡੇ ਕਰਨ ਦੇ ਬਾਅਦ ਦੋਸਤੋ ਉਹ ਪਸ਼ੂ ਜਿਹੜਾ ਹੀਟ ਦੇ ਵਿੱਚ ਨਹੀਂ ਆਉਂਦਾਗਾ, ਉਹ ਫਿਰ ਕਿਤੇ ਨਾ ਕਿਤੇ ਪਸ਼ੂ ਵੈਸੇ ਫੜਾਉਣਾ ਪੈ ਜਾਂਦਾ ਕਿਸੇ ਨਾ ਕਿਸੇ ਨੂੰ। ਇਸ ਕਰਕੇ ਦੋਸਤੋ ਇਹਨਾਂ ਫਾਰਮੂਲੇ ਦੀ ਤੁਸੀਂ ਵਰਤੋਂ ਕਰਕੇ ਪਸ਼ੂ ਨੂੰ ਹੀਟ ਦੇ ਵਿੱਚ ਲੈ ਕੇ ਆ ਸਕਦੇ ਹੋ। ਹੋਰ ਵੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜੇ ਏ ਆਈ ਕਰਨ ਤੋਂ ਬਾਅਦ ਪਸ਼ੂ ਗੱਭਣ ਨਹੀਂ ਠਹਿਰਦਾਗਾ, ਜਿਹੜਾ ਕਨਸੀਵ ਨਹੀਂ ਹੁੰਦਾਗਾ, ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀਗੀ, ਉਹਦੇ ਬਾਰੇ ਵੀ ਆਪਾਂ ਜਿਹੜੇ ਅੱਗੇ ਫਾਰਮੂਲੇ ਲੈ ਕੇ ਆਵਾਂਗੇ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਦੋਸਤੋ, ਆਪਣੇ ਚੈਨਲ ਨੂੰ ਤੇ ਵੀਡੀਓ ਨੂੰ ਇਦਾਂ ਹੀ ਸਪੋਰਟ ਕਰਦੇ ਰਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।